ਸੋਹਣਾ nukra ਘੋੜਾ ਦਿਖਾਉਣਾਗਾ, ਜਿਹੜਾ ਬਣਤਰਾਂ ਦੇ ਵਿੱਚ ਬਹੁਤ ਜ਼ਿਆਦਾ ਚੰਗਾ। ਮੂੰਹ ਮਹਾਂਦਰੇ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਘੋੜਾ, ਬਰੀਕੀਆਂ ਦੇ ਵਿੱਚ ਬੜਾ ਗਾ, ਕੰਨ ਇਹਦਾ ਸ਼ੌਕੀਨ ਕੁੰਡੀ ਵਾਲਾ ਤੇ ਬਾਕੀ ਇਹਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਮਾਂ ਬਾਪ ਦੋਨਾਂ ਪਾਸਿਆਂ ਤੋਂ ਬਲੱਡ ਲਾਈਨ ਇਹਦੀ ਬਹੁਤ ਜ਼ਿਆਦਾ ਚੰਗੀ ਆ ਤੇ ਇਹਦੀ ਮਜ਼ਬੂਤੀ, ਕੱਦ ਕਾਠ ਚੈੱਕ ਕਰੋ ਤੁਸੀਂ। ਬਾਈ ਵਰਗਿਆਂ ਨੇ ਇਸ ਘੋੜੇ ਨੂੰ ਵੇਚਣ ਦਾ ਵਿਚਾਰ ਬਣਾਇਆਗਾ। ਰਿਜ਼ਲਟ ਪ੍ਰੂਫ ਘੋੜਾ ਗਾ ਮਿੱਤਰੋ। ਬਰੀਕੀਆਂ ਦੇ ਨਾਲ ਨਾਲ ਕੱਦ ਕਾਠ ਵੀ ਇਹਦਾ ਬਹੁਤ ਜ਼ਿਆਦਾ ਚੰਗਾ, ਗੁਲਾਬੀਪਣ ਵੀ ਬੜਾ ਗਾ, ਬਾਕੀ ਰਿਜ਼ਲਟ ਬਹੁਤ ਸ਼ਾਨਦਾਰ ਆਏ ਵੇ ਆ ਇਹਦੇ। ਸੋ ਹੁਣ ਮੈਂ ਤੁਹਾਨੂੰ ਇਹਦੀ ਬਲੱਡ ਲਾਈਨ ਕਲੀਅਰ ਕਰ ਦਾਂਗਾ। ਪਿਓ ਵਾਲੇ ਪਾਸਿਓਂ ਇਹ ਭਾਗਸਰ ਵਾਲੇ ਸੁਲਤਾਨ ਦਾ ਪੋਤਾ ਗਾ ਤੇ ਹਾਥੀ ਘੋੜੇ ਦਾ ਬੱਚਾ। ਉਮਰ ਇਹਦੀ 6 ਸਾਲ ਹੋ ਗਈ ਤੇ ਕੱਦ ਇਹਦਾ ਜਮਾਂ ਸਕੇਲ ਵਾਲਾ 66 ਇੰਚ ਆ। ਜਦੋਂ ਮਰਜ਼ੀ ਕੋਈ ਵੀਰ ਭਰਾ ਜਾ ਕੇ ਤਸੱਲੀ ਕਰ ਸਕਦਾ। ਪ੍ਰੋਪਰ ਜਿਹੜੀ ਇਹਦੀ ਹਾਈਟ ਆ 66 ਇੰਚ ਆ ਦੋਸਤੋ। ਬਾਲ ਭੌਰੀਆਂ ਦਾ ਘੋੜਾ ਬਿਲਕੁਲ ਸਾਫ਼ ਆ। ਹੁਣ ਜੇ ਮੈਂ ਤੁਹਾਨੂੰ ਇਹਦੀ ਮਾਂ ਬਾਰੇ ਦੱਸਾਂ, ਇਹਦੀ ਮਾਂ ਵੀ ਗੁਲਜ਼ਾਰ ਘੋੜੇ ਦੀ ਡਾਇਰੈਕਟ ਆ ਤੇ ਉਸ ਘੋੜੀ ਨੇ ਤਿੰਨ ਬੱਚੇ ਦਿੱਤੇ ਆ, ਤਿੰਨੇ ਹੀ ਸਾਹਣ ਬਣੇ ਆ, ਜਿਨ੍ਹਾਂ ਦੇ ਵਿੱਚੋਂ ਇਹ ਵਛੇਰਾ ਜਿਹੜਾ ਘੋੜਾ ਗਾ, ਇਹ ਇੱਕ ਆ ਦੋਸਤੋ। ਜੇ ਆਪਾਂ ਇਹਦੇ ਰਿਜ਼ਲਟਾਂ ਦੀ ਗੱਲਬਾਤ ਕਰੀਏ, ਆਹ ਸਾਈਡ ਤੇ ਮੈਂ ਫੋਟੋਆਂ ਲਾਤੀਆਂ ਇਹਦੇ ਬੱਚੇ, ਤੁਸੀਂ ਚੈੱਕ ਕਰੋ। ਕੁਆਲਿਟੀ ਵਾਈਜ਼ ਬਾਹਲੇ ਜ਼ਿਆਦਾ ਚੰਗੇ ਆਉਂਦੇ ਆ। ਇਹ ਜ਼ਿਆਦਾਤਰ ਦਿੰਦਾ ਗਾ ਵਛੇਰੀਆਂ। ਰਿਜ਼ਲਟ ਬਹੁਤ ਚੰਗੇ ਆਏ ਵੇ ਆ ਬੱਚਿਆਂ ਦੀ, ਕੱਦ ਕਾਠੀ ਬਹੁਤ ਜ਼ਿਆਦਾ ਚੰਗੀ ਆਉਂਦੀ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਇਸ ਘੋੜੇ ਨੇ ਮਾਰਵਾੜੀ ਘੋੜੀਆਂ ਦੇ ਉੱਤੇ ਵੀ ਨੁਕਰੇ ਬੱਚੇ ਦਿੱਤੇ ਵੇ ਆ। ਸੋ ਘੋੜੇ ਦੇ ਵਿੱਚ ਕਿਸੇ ਪਾਸਿਓਂ ਕੋਈ ਘਾਟ ਨਹੀਂ ਹੈਗੀ, ਬਰੀਕੀਆਂ 'ਚ ਵੀ ਬੜਾ, ਨਖਰਾ ਨੁਖਰਾ ਵੀ ਚੰਗਾ, ਮਜ਼ਬੂਤ ਵੀ ਬੜਾ। ਸੁੰਬਾਂ ਸਾਂਬਾਂ ਕੰਨੀ ਤੁਸੀਂ ਨਿਗਾਹ ਮਾਰੋ, ਲੈਂਥ ਵੀ ਘੋੜੇ ਦੀ ਬਹੁਤ ਜ਼ਿਆਦਾ ਚੰਗੀ ਆ, ਬੇਲ ਆ ਜਿਹੜੀ। ਤੇ ਇਹ ਘੋੜਾ ਦੋਸਤੋ ਪਿੰਡ ਅੰਮ੍ਰਿਤਸਰ ਕਲਾਂ ਗਾ ਹਰਿਆਣੇ ਦੇ ਵਿੱਚ, ਉੱਥੇ ਬਾਈ ਉੱਤਮ ਦੇ ਕੋਲੇ ਆ। ਕੰਟੈਕਟ ਨੰਬਰ ਬਾਈ ਉੱਤਮ ਦਾ ਤੁਸੀਂ ਕਰ ਲਓ ਨੋਟ, 86075 78963।